ਹਾਂਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ ਵੀਰੋ? ਆਂਟੀ ਜੀ ਆ ਕਮਲ ਕੌਰ ਜੀ ਬੜੇ ਪਿੰਡ ਤੋਂ, ਜਿਨ੍ਹਾਂ ਦੀਆਂ ਗੱਲਾਂ ਸਮਝ ਆਈਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਸੁਣੋ ਆਂਟੀ ਦੀਆਂ ਆਂਟੀ ਦੀਆਂ ਗੱਲਾਂ।
ਜੀ ਸਤਿ ਸ੍ਰੀ ਅਕਾਲ, ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ। ਲੱਕੜੀਆਂ ਤਿਉਹਾਰ ਇਹ ਹੁੰਦਾ ਗੁੱਗਾ ਯਾਰ ਪੀਰ ਸ਼ੀਰੀਆ ਰਾਣੀ ਦਾ। ਗੁੱਗੇ ਯਾਰ ਪੀਰ ਦੀ ਭੈਣ ਲੱਕੜੀ ਬੰਨਣ ਆਉਂਦੀ ਆ ਪਾਸ਼ਲ। ਹਾਂਜੀ, ਗੁੱਗਾ ਯਾਰ ਪੀਰ ਆਪਣੀ ਸੀਲੀਆ ਰਾਣੀ ਆਪਣੀ ਨਨਾਣ ਨੂੰ ਤੋਰਦੀ ਆ।
ਅੱਛਾ ਜੀ।
ਹਾਂਜੀ, ਆਪਣੀ ਨਨਾਣ ਨੂੰ ਤੋਰਦੀ। ਇਸੇ ਕਰਕੇ ਗੁੱਗਾ ਯਾਰ ਪੀਰ ਜਿਹੜਾ ਪੀਰ ਆ, ਬਹੁਤ ਧਰਤੀ ਦਾ ਰਾਜਾ ਆ।
ਹਾਂਜੀ।
ਇਹਦੀਆਂ ਤਾਂ ਕੀ ਬਾਤਾਂ ਆ, ਏਦਾਂ ਵਾ ਸਾਰੇ ਮੰਨਦੇ ਆ, ਟੋਲੀਆਂ ਖਿਲਾਉਂਦੇ ਆ, ਉਹ ਆਉਂਦੇ ਆ, ਜਾਂਦੇ ਆ।
ਹਾਂਜੀ।
ਬਹੁਤ ਜਾਣੀ ਕਿ ਪਰਮਾਤਮਾ ਦੀ ਕਿਰਪਾ ਹੈ ਇਸ ਪੰਜਾਬ ਤੇ। ਇਹ ਜਿਹੜਾ ਪੰਜਾਬ ਆ, ਧਰਤੀ ਗੁਰਾਂ ਪੀਰਾਂ ਦੀ ਆ।
ਹੂੰ।
ਇਹ ਧਰਤੀ ਜਿਹੜੀ ਆ, ਕੋਈ ਦਹਾਣ ਵਾਲਾ ਨਹੀਂ ਜੰਮਿਆ। ਪੰਜਾਬ ਪੰਜਾਬ ਹੀ ਆ।
ਹਾਂਜੀ।
ਬਾਹਰ ਨੂੰ ਆਪਾਂ ਭੱਜਦੇ ਆ, ਸਾਰਾ ਕੁਝ ਆਹ ਹੋ ਜਾਵੇ, ਆਹ ਹੋ ਜਾਵੇ।
ਹਾਂਜੀ।
ਇੱਥੇ ਵੀ ਰੋਟੀ ਕਮਾ ਕੇ ਆਪਾਂ ਖਾ ਸਕਦੇ ਆ, ਖਾ ਸਕਦੇ ਆ।
ਹਾਂਜੀ ਹਾਂਜੀ।
ਜੇ ਕਰਨਾ ਹੋਵੇ। ਜਿਹਨੇ ਇੱਥੇ ਨਹੀਂ ਕਰਨਾ ਤਾਂ ਉਹਨੇ ਬਾਹਰ ਜਾ ਕੇ ਕੀ ਕਰਨਾ?
ਸਹੀ ਗੱਲ ਹੈ ਜੀ।
ਕਿਸੇ ਨੇ ਵੀ ਨਹੀਂ ਕਰਨਾ ਹੈਗਾ।
ਹਾਂ, ਸਹੀ ਗੱਲ।
ਹਨਾ, ਇਹ ਗੁਰੂ ਨਾਨਕ ਦੀ ਭੈਣ ਵੀ ਲੱਕੜੀ ਲੈ ਕੇ ਆਈ ਸੀ।
ਅੱਛਾ ਜੀ।
ਮਹਾਰਾਜ ਜੀ, ਉਹਨੇ ਲੱਕੜੀ ਬੰਨੀ ਸੀ ਬਾਬਾ ਗੁਰੂ ਨਾਨਕ ਦੇਵ ਜੀ ਦੇ।
ਅੱਛਾ ਜੀ।
ਲੱਕੜੀ ਬੰਨ ਕੇ ਉਹ ਵੀ ਗਈ ਸੀ। ਇਹ ਸਾਰੇ ਜਿਹੜੇ ਤਿਉਹਾਰ ਆ ਗੁਰਾਂ ਪੀਰਾਂ ਦੇ, ਹੋਲਾ ਮਹੱਲਾ ਹੋ ਗਿਆ।
ਹਾਂਜੀ।
ਹਨਾ, ਜਿਹੜਾ ਆਪਾਂ ਚਾਲੇ ਜਾਂਦੇ ਬਾਬੇ ਬਾਲਕ ਨਾਥ ਦੇ, ਲੱਖਾਂ ਦਾਤੇ ਦੇ।
ਹਾਂਜੀ। ਹਾਂਜੀ।
ਹੁਣ ਚਿੰਤਪੁਰਨੀ ਦਾ ਮੇਲਾ ਲੰਘਿਆ ਆ।
ਹਾਂਜੀ।
ਬਹੁਤ ਵਧੀਆ ਸੀ, ਮੈਂ ਵੀ ਉੱਥੇ ਗਈ ਸੀ।
ਹਾਂਜੀ।
ਮੇਰੇ ਸਾਰੇ ਪਰਿਵਾਰ ਆਇਆ ਸੀ ਅਮਰੀਕਾ ਤੋਂ, ਯੂ ਐਸ ਏ।
ਹਾਂਜੀ। ਅੱਛਾ ਜੀ।
ਬ੍ਰਦਰ ਆਏ ਸੀ, ਡੈਡੀ ਫਿਰ ਆਇਆ ਸੀ ਪਿਆਰਾ ਸਿੰਘ।
ਅੱਛਾ ਜੀ।
ਲਾਦੀਆਂ ਮੇਰਾ ਪਿੱਛਾ ਪਿੰਡ ਹੈ ਜਿਹੜਾ।
ਹੂੰ। ਹਾਂਜੀ।
ਪੇਕੇ ਮੇਰੇ ਲਾਦੀਆਂ, ਬੜੇ ਪਿੰਡ ਮੇਰੇ ਸਹੁਰੇ ਆ।
ਸਹੁਰੇ।
ਹਾਂਜੀ, ਬੜੇ ਪਿੰਡ। ਮੈਂ ਡੀਸੀ ਦੀ ਮੰਮਾ।
ਹਾਂਜੀ।
ਬੇਟੇ ਮੇਰੇ ਨਾਲ ਡੀਸੀ ਆ। ਸਾਡਾ ਡੀਜਿਆਂ ਦਾ ਕੰਮ ਆ, ਮੁੱਖ ਮੰਤਰੀ ਦੇ ਸਾਹਮਣੇ ਸਾਡੀ ਸ਼ੌਪ ਹੈ ਡੀਜਿਆਂ ਦੀ। ਪਰਮਾਤਮਾ ਦੇ ਆਸਰੇ ਕੰਮ ਬਹੁਤ ਸੋਹਣਾ ਚੱਲਦਾ ਆ। ਮਾਲਕ ਸਭ ਦਾ ਚਲਾਈ ਰੱਖੇ। ਸਹੀ ਕਹਿੰਦੇ ਆ ਕਿ ਮੰਨੋ ਮੰਨੋ ਸਾਰੇ ਜਿਹੜੇ ਗੁਰੂ ਪੀਰ ਆ, ਕਿਸੇ ਨੂੰ ਵੀ ਮਾੜਾ ਨਹੀਂ ਕਹਿਣਾ ਚਾਹੀਦਾ। ਸਾਰੇ ਗੁਰੂ ਪੀਰਾਂ ਦੇ ਆਸਰੇ ਤਾਂ ਸਾਡੀ ਧਰਤੀ ਬਚੀ ਆ।
ਸਹੀ ਗੱਲ ਹੈ ਜੀ।
ਜੇ ਸਾਡੇ ਗੁਰੂ ਪੀਰ ਨਾ ਸਾਨੂੰ ਸਹਾਰਾ ਕਰਦੇ ਹੁਣ ਤਾਂ ਕਾਦੀ ਲੱਦ ਹੋ ਜਾਣੀ ਸੀ।
ਸਹੀ ਗੱਲ ਹੈ ਜੀ।
ਹੈਨਾ, ਇਹਨਾਂ ਦੇ ਕਾਰਨ ਸਾਡਾ ਸਾਰਾ ਕੁਝ ਹੀ ਹੋਇਆ ਹੈ। ਜੇ ਸੋਚਿਆ ਜਾਵੇ ਤਾਂ ਪੀਰਾਂ ਫਕੀਰਾਂ ਦੀਆਂ ਤਾਂ ਅਸੀਂ ਗੱਲਾਂ ਤਾਂ ਰੋਜ਼ ਕਰਦੇ ਆ ਇਹ ਲੋਕ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਗੁਰੂ ਕੀ ਚੀਜ਼ ਆ।
ਸਹੀ ਗੱਲ ਹੈ ਜੀ।
ਹਨਾ, ਇਹਨਾਂ ਵਾਸਤੇ ਬਹੁਤ ਮਾੜੀਆਂ ਗੱਲਾਂ ਆ। ਕਦੀ ਕੁਛ ਬੋਲੂਗੇ, ਕਦੀ ਕੁਛ ਬੋਲੂਗੇ, ਜਕਾਰੇ ਲਾਉਂਗੇ, ਫਲਾਣੇ ਦਾ ਜਕਾਰਾ। ਇਹਨਾਂ ਨੂੰ ਇਹ ਨਹੀਂ ਅਕਲ ਹੈਗੀ ਕਿ ਇਹ ਤਾਂ ਗੂੰ ਰੇੜੀਆਂ ਚਗਾਉਂਦੇ ਬੜੇ ਵਡੇਰਿਆਂ ਚ ਇਹਦਾ ਨਾਮ ਮੰਨੋ ਨਾ, ਗੂੰ ਰੇੜੀਆਂ ਚਗਾਉਂਦੇ ਫੜ ਕੇ।
ਹਾਂਜੀ।
ਮੈਂ ਮੂੰਹ ਤੇ ਵੀ ਕਹਿੰਦੀ, ਹਜ਼ਾਰ ਬੰਦੇ ਤੂੰ ਕਹਿੰਦੀ, ਸਾਡੇ ਗਹਿਲੇ ਦੀਆਂ ਮਾਲਾ ਸੰਤ ਆ।
ਅੱਛਾ ਜੀ।
ਸ਼ਾਮਦਾਸ ਜੀ ਮੇਰੇ ਗੁਰੂ ਜੀ, ਬਹੁਤ ਜਾਣੀ ਕਿ ਪਹੁੰਚੀ ਹੋਈ ਚੀਜ਼। ਮੇਰੇ ਜਿਹੜੇ ਡੈਡੀ ਜੀ ਦੇ ਗੁਰੂ ਆ ਬੋਹਨ ਪੱਟੀ।
ਅੱਛਾ ਜੀ।
ਸਰਕਾਰ ਬਹੁਤ ਸੀਤਲ ਦਾਸ ਬਾਬਾ ਜੀ ਮੇਰੇ ਡੈਡੀ ਦੇ ਗੁਰੂ ਸੀ ਉੱਥੇ, ਤੇ ਉੱਥੇ ਵੀ ਹਮਲਾ ਕਰਨ ਗਏ, ਜਦੋਂ ਘੋੜੇ ਗਾਹਾਂ ਨੂੰ ਹੋਣ ਤਾਂ ਅੰਨੇ ਹੋ ਜਾਣ, ਐਨੀ ਕਿਰਪਾ ਸੀ।
ਹਾਂਜੀ। ਸਹੀ ਹੈ ਜੀ। ਅੱਛਾ। ਅੱਛਾ। ਅੱਛਾ ਜੀ। ਹੂੰ।
ਜਦੋਂ ਘੋੜੇ ਪਿੱਛੇ ਨੂੰ ਮੋੜ ਸਜਾਖੇ ਹੋ ਜਾਣ, ਉਹਨਾਂ ਨੂੰ ਉਦਾਂ ਹੀ ਮੋੜਨਾ ਪਿਆ।
ਹਾਂਜੀ। ਹੂੰ।
ਐਦਾਂ ਦੀਆਂ ਗੱਲਾਂ ਗੁਰੂਆਂ ਪੀਰਾਂ ਨਾਲ ਨਹੀਂ ਕਰਨੀਆਂ ਚਾਹੀਦੀਆਂ। ਮੈਂ ਹੁਣ ਅੱਜ ਮੰਢਾਲੀ ਰੋਜੇ ਵੀ ਮੱਥਾ ਟੇਕ ਕੇ ਆਈ ਸੀ।
ਸਹੀ ਗੱਲ ਆ। ਅੱਛਾ ਜੀ।
ਹਾਂਜੀ, ਆਂਦੇ ਹੋਏ ਲੱਖੜੀਆਂ ਬਰਾਮ ਵਿੱਚ ਮੇਰਾ ਮੰਗਲ ਸਿੰਘ ਫੌਜੀ ਬ੍ਰਦਰ, ਮੇਰੀ ਸਰਜੀਤ ਕੌਰ ਭਾਬੀ, ਸਾਰਿਆਂ ਲਈ ਮੈਂ ਲੱਖੜੀਆਂ, ਮੇਰੀ ਕੁਲਵੰਤ ਭੈਣ, ਸਾਰਿਆਂ ਲਈ ਲੱਖੜੀਆਂ ਮੈਂ ਲੈ ਕੇ ਗਈ ਸੀ, ਅੱਜ ਬੰਨ ਕੇ ਆਈ ਹਾਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਬਹੁਤੇ ਜਾਣੀ ਕਿ ਚਾਅ ਉਹਨਾਂ ਨੂੰ ਆਇਆ, ਚਾਅ ਕੀਤਾ ਸਾਰਿਆਂ ਨੇ, ਸਾਰੇ ਵੀ ਫੇਰ ਵੀ ਵਾਜਾਂ ਮਾਰਨ ਪਏ, ਕਮਲ ਜੀ ਇੱਧਰ ਆ ਜਾ, ਕਮਲ ਜੀ ਇੱਧਰ ਆ ਜਾ।
ਹਾਂਜੀ।
ਮੈਂ ਕਿਹਾ ਨਹੀਂ ਟਾਈਮ ਹੀ ਨਹੀਂ, ਕੱਲ ਨੂੰ ਮੈਂ ਫੇਰ ਲਾਦੀਆਂ ਜਾਣਾ ਆ।
ਹਾਂਜੀ।
ਇੰਨਾ ਜਾਣੀ ਕਿ ਪਿਆਰ ਭਾਵਨਾ ਇਸ ਪਿੰਡਾਂ ਦੇ ਵਿੱਚ ਮੈਂ ਫਿਰ ਕੇ ਡੇਢ ਸੌ ਰਿਸ਼ਤਾ ਕਰਾਇਆ ਸਹੁਰੇ, ਮੈਂ ਆਪਣੇ ਸੌ ਰਿਸ਼ਤਾ ਕਰਾਤਾ।
ਅੱਛਾ ਜੀ।
ਹਾਂਜੀ, ਮੇਰੇ ਸਹੁਰੇ ਬੜੇ ਪਿੰਡ ਜਿਹੜੇ ਆ ਬਹੁਤ ਚੰਗੇ, ਮੇਰਾ ਵੀ ਖਿਆਲ ਕਰਦੇ, ਮੈਂ ਵੀ ਉਹਨਾਂ ਦਾ ਕਰਦੀ ਆ ਹਨਾ।
ਹਾਂਜੀ।
ਜੇਕਰ ਮੈਂ ਉਹਨਾਂ ਦੇ ਹਰ ਕਦੇ ਪੈਰੀ ਹੱਥ ਲਾਉਂਦੀ ਆ, ਇੱਜ਼ਤ ਮਾਣ ਬਖਸ਼ਦੇ, ਮੇ- ਮੇਰਾ ਵੀ ਇੱਜ਼ਤ ਕਰਦੇ, ਮੈਂ ਵੀ ਉਹਨਾਂ ਦੀ ਕਰ।
ਹਾਂਜੀ।
ਜੇ ਮੈਂ ਨਾ ਉਹਨਾਂ ਦੇ ਪੈਰੀ ਹੱਥ ਲਾਵਾਂ ਤਾਂ ਨਹੀਂ।
ਹੂੰ। ਹਾਂਜੀ।
ਪਰ ਅੱਜ ਕੱਲ੍ਹ ਤੁਹਾਨੂੰ ਪਤਾ ਨੌ ਕੋਈ ਵੀ ਨੀ ਲਾਉਂਦੀ, ਕੋਈ ਨੀ ਲਾਉਂਦੀ, ਸਤਿ ਸ੍ਰੀ ਅਕਾਲ ਨੀ ਬੁਲਾ ਕੇ ਰਾਜੀ ਹੈਗੀ।
ਸਹੀ ਗੱਲ ਹੈ ਜੀ, ਸਹੀ ਗੱਲ। ਸਹੀ ਗੱਲ।
ਅਸੀਂ ਤਾਂ ਸਾਰਿਆਂ ਨੂੰ ਆਪਣੇ ਬਣਾ ਲਈਦਾ ਆ ਤੇ ਆਪਣੇ ਹੀ ਆ ਸਾਰੇ।
ਅੱਛਾ ਜੀ।
ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਚੰਗੇ ਚੰਗੇ ਤਿਉਹਾਰ ਆਉਣ ਏਦਾਂ ਦੇ ਪ੍ਰਮਾਤਮਾ ਹਨਾ, ਬਹੁਤੇ ਸੋਹਣੇ ਇਹ ਜਿਹੜੇ ਤਿਉਹਾਰ ਇਹ ਗੁਰੂਆਂ ਪੀਰਾਂ ਨੇ ਚਲਾਏ ਆ, ਹੋਲੇ ਮਹੱਲੇ ਕੀ ਸਾਰਾ ਕੁਝ ਗੁਰੂਆਂ ਦਾ ਹੀ ਆ।
ਹਾਂਜੀ। ਹੂੰ।
ਜੇ ਤੋਂ ਸੱਤ ਵਜੇ ਆ ਮੇਲਾ ਚਿੰਤਪੁਰਨੀ ਦਾ ਜਵਾਲਾ ਜੀ ਆਇਆ ਨਾ, ਇੰਨਾ ਸੋਹਣਾ ਲੱਗਾ ਉੱਥੇ ਜਾ ਕੇ, ਤੇ ਪੰਜ ਭੇਟਾਂ ਵੀ ਲਾਈਆਂ ਮੰਦਿਰ ਦੇ ਵਿੱਚ।
ਹੂੰ। ਹਾਂਜੀ। ਅੱਛਾ ਜੀ।
ਯਾਨੀ ਕਿ ਸਾਰੇ ਪੁੱਛਦੇ ਸੀ ਇਹ ਗਾਣੇ ਵਾਲੀ, ਉਹਨਾਂ ਦੱਸਿਆ ਵੀ ਇਹ ਗਾਣੇ ਵਾਲੀ ਨਹੀਂ, ਇਹ ਸਾਡੇ ਪਿੰਡ ਦੀ ਭਾਬੀ ਆ ਸਾਡੀ, ਇਹਨਾਂ ਨੂੰ ਸ਼ੌਂਕ ਹੀ ਆ ਗਾਣ ਦਾ।
ਹਾਂਜੀ।
ਮੈਂ ਕਿਹਾ ਜੇ ਗਾਣਾ ਹੁੰਦਾ ਤਾਂ ਪਹਿਲਾਂ ਤੋਂ ਹੀ ਲੱਗ ਪੈਣਾ ਸੀਗਾ, ਸਾਡਾ ਤਾਂ ਉੱਦੇ ਰੱਬ ਨਾਲ ਲਗਨਾਂ ਜੁੜੀਆਂ ਆ, ਅਸੀਂ ਉਹ ਤੋਂ ਬਿਨਾਂ ਕੁਝ ਨਹੀਂ ਕਰ ਸਕਦੇ।
ਹਾਂ। ਸਹੀ ਗੱਲ ਹੈ। ਸਹੀ ਕਰ ਸਕਦੇ, ਸਹੀ ਗੱਲ।
ਬੜੇ ਵਡੇਰੇ ਠੇਰਾ ਤੋਂ ਬਿਨਾਂ ਨਹੀਂ ਕੁਝ ਮੈਂ ਕਰ ਸਕਦੀ। ਸੁਮਨ ਸਾਡਾ ਗੋਤ ਆ ਮੇਰੇ ਸਹੁਰਿਆਂ ਦਾ, ਜਿਹੜਾ ਮੇਰਾ ਪਿੱਛੇ ਦਾ ਗੋਤ ਆ ਉਹ ਦੜੋਚ ਆ ਲਾਦੀਆਂ ਦਾ।
ਹਾਂਜੀ। ਹੂੰ। ਹੂੰ। ਅੱਛਾ ਜੀ।
ਯਾਨੀ ਕਿ ਜਿਹੜਾ ਵੀ ਅਸੀਂ ਕੰਮ ਕਰਨਾ ਵਧੀਆ ਕਰਨਾ, ਜੇ ਨਹੀਂ ਕਰਨਾ ਤਾਂ ਨਹੀਂ ਕਰਨਾ।
ਹੂੰ।
ਉਹ ਮਾਰਨਾ ਘੁਮਾ ਕੇ ਕੰਮ ਨੂੰ, ਲੋੜ ਹੀ ਨੀ ਕੋਈ ਵੀ ਕਰਨ ਦੀ। ਚੰਗਾ ਕੰਮ ਕਰ ਲਓ ਜੇ ਦੁਨੀਆ ਤੇ ਆਏ ਨਾ, ਕੋਈ ਇੱਕ ਚੰਗਾ ਕੰਮ ਕਰ ਲਓ, ਇੱਜ਼ਤ ਨਾਲ ਰਹੋ, ਹੋਰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ, ਇੱਜ਼ਤ ਨਹੀਂ ਮਿਲਣੀ।
ਸਹੀ ਗੱਲ ਆ। ਹਾਂਜੀ। ਸਹੀ ਗੱਲ ਹੈ ਜੀ। ਹਾਂਜੀ।
ਠੀਕ ਹੈ, ਇੱਜ਼ਤ ਜਿਹੜੀ ਲੱਖੀ ਨਾ ਹਜ਼ਾਰੇ, ਤੁਹਾਨੂੰ ਪਤਾ ਹੀ ਹੈ ਸਾਰਾ, ਤੁਸੀਂ ਸਾਡੇ ਬੱਚੇ ਆ ਹਨਾ।
ਹਾਂਜੀ।
ਮੈਂ ਕਹਿੰਦੀ ਹੁੰਦੀ ਮੂੰਹ ਤੇ ਗੱਲਾਂ, ਮੂੰਹ ਤੇ ਕਈਆਂ ਗੱਲਾਂ ਦਾ ਦੁੱਖ ਵੀ ਲੱਗਦਾ ਕਈ ਵਾਰ ਲੋਕਾਂ ਨੂੰ।
ਹੂੰ।
ਜਦੋਂ ਮੈਂ ਪਿੱਠ ਪਿੱਛੇ ਗੱਲ ਨੀ ਮੈਂ ਕਦੀ ਕਿਸੇ ਦੀ ਕੀਤੀ, ਭਾਵੇਂ ਜਾ ਕੇ ਬੜੇ ਪਿੰਡ ਪੁੱਛ ਲਓ।
ਹਾਂਜੀ। ਹਾਂਜੀ।
ਸਾਡੀ ਸ਼ੌਪ ਜਿਹੜੀ ਆ ਪੀਰਾਂ ਦੇ ਮੋਹਰੇ ਆ, ਉਹਨਾਂ ਦੇ ਆਸਰੇ, ਹਾਂਜੀ ਅਸੀਂ ਉਹਨਾਂ ਦੇ ਆਸਰੇ ਬਚੇ ਹਾਂ ਅੱਜ ਤੱਕ।
ਹਾਂਜੀ, ਮੈਂ ਜਾਣਦਾ ਤੁਹਾਡੇ ਹਾਂਜੀ, ਉਹ ਭਰਾ। ਹੂੰ।
ਇਹ ਇਹਨਾਂ ਦੇ ਆਸਰੇ ਕਰਕੇ ਅਸੀਂ ਆਪਣਾ ਟਾਈਮ ਪਾਸ ਕਰਦੇ ਆ, ਉਹਨਾਂ ਸਹਾਰਾ ਨਹੀਂ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿੰਨਾ ਪਾਣੀ ਆ ਜਾਂਦਾ, ਭੁਚਾਲ ਆ ਜਾਂਦਾ, ਇੱਥੇ ਆਇਆ ਕਦੀ ਧਰਤੀ?
ਹਾਂਜੀ। ਸਹੀ।
ਕਿਉਂਕਿ ਅਸੀਂ ਗੁਰਾਂ ਪੀਰਾਂ ਨੂੰ ਮੰਨਦੇ ਆ।
ਹੂੰ।
ਧਰਤੀ ਦੇ ਉੱਤੇ ਗੁ- ਦੇਖੋ ਕਿੰਨੇ ਗੁਰਦੁਆਰੇ ਆਪਣੇ ਪਿੰਡਾਂ 'ਚ ਰੋਜ਼ ਬਾਣੀਆਂ ਚੱਲਦੀਆਂ ਆ, ਮੰਦਿਰਾਂ 'ਚ ਬਾਣੀਆਂ ਚੱਲਦੀਆਂ ਆ ਹਨਾ, ਸਾਰੇ ਪਾਸੇ ਬਾਣੀਆਂ ਚੱਲਣ ਕਰਕੇ ਸਾਡਾ ਪੰਜਾਬ ਬਚਿਆ ਆ ਹਨਾ।
ਹੂੰ। ਹੂੰ। ਬਚਿਆ, ਸਹੀ ਗੱਲ ਹੈ।
ਜੇ ਇਹ- ਇਹੋ ਜਿਹੀ ਗੱਲ ਹੋਵੇ ਤਾਂ ਆਪਾਂ ਵੀ ਕਦੀ ਵੀ ਹਨਾ ਝੋਲਾ ਖਾ ਸਕਦੇ, ਲਹਾਉਣਾ ਤਾਂ ਜ਼ਰੂਰ ਵੱਜਦਾ ਭੁਚਾਲ ਦਾ ਕਿਤੇ ਕਿਤੇ ਪਰਮਾਤਮਾ ਲਾਉਂਦਾ ਸਾਨੂੰ। ਜਦੋਂ ਗਊ ਮਾਤਾ ਸਿੰਘਾਂ ਤੇ ਭਾਰ ਚੱਕਦੀ ਆ, ਦੂਜੇ ਬੰਨੇ ਰੱਖਦੀ ਆ।
ਹੂੰ।
ਹਿਲਾਉਂਦੀ ਆ ਸਾਨੂੰ। ਉਸ ਵੇਲੇ ਵੀ ਅਸੀਂ ਸਾਰੇ ਕੰਮ ਜਾਂਦੇ ਆ ਤੇ ਹਾਏ ਭੁਚਾਲ ਆ ਗਿਆ ਹਨਾ, ਹਾਏ ਭੁਚਾਲ ਆ ਗਿਆ। ਜਿਨ੍ਹਾਂ ਵਿਚਾਰਾਂ ਦਾ ਸਾਰਾ ਕੁਝ ਰੁੜ ਗਿਆ, ਅੱਜ ਉਹਨਾਂ ਨੂੰ ਪੁੱਛ ਕੇ ਦੇਖ।
ਸਹੀ ਗੱਲ ਹੈ ਜੀ, ਸਹੀ ਗੱਲ।
ਦੁੱਖ ਬਹੁਤ ਹੈ, ਦੁੱਖ ਦੀ ਕਹਾਣੀ ਆ ਜੇ ਸੋਚਿਆ ਜਾਵੇ।
ਹੂੰ।
ਪਾਣੀ ਆਵੇ ਨਾ, ਪਰਮਾਤਮਾ ਪਾਣੀ ਕਿਸੇ ਦੇ ਬਿਨਾਂ ਲਿਆਵੇ, ਕਿਉਂਕਿ ਜਿਹੜਾ ਖਵਾਜਾ ਪੀਰ ਹੈ ਨਾ, ਇਹ ਤਾਂ ਫੇਰ ਛੱਡਦਾ ਨਹੀਂ, ਬੰਨ ਟੁੱਟ ਜਾਣ ਤਾਂ ਫੇਰ ਉਡਾਨ ਦਾ ਸਾਰਾ ਕੁਛ ਹਨਾ।
ਹਾਂਜੀ ਹਾਂਜੀ।
ਅਸੀਂ ਇੱਦਾਂ ਦੇ ਦੇਵੀ ਦੇਵਤਿਆਂ ਨੇ, ਇਹਨਾਂ ਨੇ ਇਸ ਕਰਕੇ ਇਹ ਪਾਣੀ ਦਾ ਜਿਹੜਾ ਸੀ ਸੰਬੰਧ ਪਹਿਲੇ ਕਰ ਲਿਆ ਸੀ ਵੀ ਇੰਨੇ ਚਿਰ ਦੀ ਅਸੀਂ ਇਹ ਨਹੀਂ ਮੰਨ ਸਕਦੇ, ਅਸੀਂ ਧੁੱਪ ਹਲੇ ਲੈ ਸਕਦੇ ਹਾਂ, ਅਸੀਂ ਪਾਣੀ ਦਾ ਨਹੀਂ ਮੰਨ ਪਤਾ ਹਨਾ।
ਹੂੰ।
ਤੇ ਇਹਨਾਂ ਨੇ ਜਦੋਂ ਹਨਾ, ਇਹਨਾਂ ਮੈਂ ਆਪਣੇ ਪਰਿਵਾਰਾਂ ਦੀ ਵੀ ਗੱਲ ਕਰ ਰਹੀ, ਜਦੋਂ ਹਨਾ ਮੀਂਹ ਨਹੀਂ ਪੈਂਦਾ, ਇਹਨਾਂ ਨੇ ਹੁਣ ਫ੍ਰੀ ਕਣਕ ਮਿਲਦੀ, ਇਹਨਾਂ ਨੇ ਦਲੀਆ ਵੀ ਨਹੀਂ ਦੇਣਾ ਕਿਸੇ ਦੇ ਖਵਾਜੇ ਪੀਰ ਦਾ ਹੈ ਕਿ ਨਾ।
ਹਾਂਜੀ।
ਉਦਾਂ ਬੀਬੀਆਂ ਨੇ ਲੈ ਕੇ ਅਰੇ ਟੂਮਨ ਟੂਣੇ ਟਾਣੇ ਕਰਦੀਆਂ ਆ ਬੀਬੀਆਂ, ਇਹ ਲੈ ਕੇ ਉਦਾਂ ਕਦੀ ਨਹਿਰ ਤੇ ਨੱਪਣ ਗਈਆਂ ਹੁੰਦੀਆਂ।
ਵੀਡੀਓ ਜੀ। ਹੂੰ।
ਮੈਂ ਫਿਰਦੀ ਰਹਿੰਦੀ, ਗੱਡੀ 'ਚ ਜਾਵਾਂ, ਆਪਣੇ ਬੇਟੇ ਨਾਲ, ਆਪਣੇ ਹਸਬੈਂਡ ਨਾਲ ਜਾਵਾਂ, ਮੋਟਰਸਾਈਕਲ, ਉੱਥੇ ਟੂਣੇ ਕਰਦੀਆਂ ਮੈਂ ਫੜੀਆਂ।
ਹਾਂਜੀ।
ਉਦਾਂ ਮੈਂ ਗੁਰਦੁਆਰੇ ਜਾਣਾ, ਟੂਣੇ ਪਤਾ ਨਹੀਂ ਕਾਹਤੇ ਕਰਦੇ ਲੋਕ।
ਹੂੰ।
ਮੈਂ ਇਦਾਂ ਦੀਆਂ ਗੱਲਾਂ ਨੂੰ ਚੰਗਾ ਨਹੀਂ ਸਮਝਦੀ ਹਨਾ।
ਸਹੀ ਗੱਲ ਹੈ ਜੀ।
ਟੂਣੇ ਨਹੀਂ ਕਰਨੇ ਚਾਹੀਦੇ, ਇਹ ਰੱਬ ਦਾ ਦੇਣਦਾਰ ਬੰਦਾ ਹੋ ਜਾਂਦਾ। ਜਦੋਂ ਆਪਾਂ ਰੱਬ ਦੇ ਘਰ ਚਲੇ ਗਏ, ਇਹ ਕਹਿੰਦੀਆਂ ਖਰੇ ਅਸੀਂ ਅੰਮ੍ਰਿਤਸਰ ਜਾਈਆਂ, ਗੁਰਦੁਆਰੇ ਜਾਈ, ਸਾਡੇ ਪਾਪ ਲੱਥ ਗਏ, ਉਹ ਤਾਂ ਚੜ ਗਏ।
ਹਾਂਜੀ। ਸਹੀ ਗੱਲ ਹੈ।
ਇਹਨਾਂ ਨੇ ਇਹ ਨੀ ਪਰ ਜਿੱਦਣ ਅੰਤ ਆਉਣਾ ਹਨਾ, ਧਰਮ ਰਾਜਾ ਨੇ ਇਹਨਾਂ ਦੀ ਵੇਹੀ ਖੋਲਣੀ ਸਾਰੀ, ਇਹ ਮਨ ਚ ਭੁਲੇਖਾ ਕੱਢਦਾ, ਫੇਰ ਪਤਾ ਲੱਗਣੇ ਆ।
ਹਾਂ। ਹੂੰ। ਸਹੀ ਗੱਲ ਹੈ ਜੀ। ਹੂੰ।
ਫੇਰ ਭਗਵਾਨ ਨਾ ਕਹੀ ਧੀ ਦਾ ਫੁੱਫੜ, ਅਕਲ ਫੇਰ ਆਉਣੀ ਜਦ ਮੰਜੇ ਤੇ ਪਿਆ ਨੂੰ ਕਿਸੇ ਨੂੰ ਪੁੱਛਣਾ ਨਹੀਂ ਹੈਗਾ।
ਹਾਂਜੀ।
ਮੈਂ ਤਾਂ ਇਹ ਕਹਿੰਦੀ ਰੱਬ ਨੂੰ ਮੰਨੋ, ਆਪਣੇ ਦਿਲ ਵਿੱਚ ਰੱਖੋ, ਕਿਸੇ ਨੂੰ ਸ਼ੋਅ ਨਾ ਕਰੋ ਤੇ ਉੱਠ ਕੇ ਮੈਂ ਡੁਪਲੀਕੇਟ ਗੱਡੀਆਂ ਲਾ ਕੇ ਬਹਿ ਜਾਵਾਂ, ਰਾਮ ਦੇ ਪੈਸੇ ਇਕੱਠੇ ਕਰਕੇ ਮੈਂ ਮੇਲਾ ਕਰਾਉਂਦਾ ਫਿਰ ਚਾਹੇ ਕਰਾਉਂਦੀ ਫਿਰਾਂ, ਇਹ ਕੰਮ ਮਾੜਾ ਹੈ ਹਨਾ।
ਸਹੀ ਗੱਲ ਹੈ। ਹੂੰ। ਸਹੀ ਗੱਲ। ਸਹੀ ਗੱਲ ਹੈ ਜੀ। ਹਾਂਜੀ।
ਬਿਲਕੁਲ ਨਹੀਂ ਏਦਾਂ ਦਾ ਕੰਮ ਕਰਨਾ ਚਾਹੀਦਾ ਜ਼ਿੰਦਗੀ ਦੇ ਵਿੱਚ।
ਹਾਂ।
ਮੈਂ ਤਾਂ ਇੱਕ ਵਾਰੀ ਕਹਾ ਲਓ, ਦੋ ਵਾਰੀ ਕਹਾ ਲਓ, ਭਾਵੇਂ ਪਿੰਡ ਦਾ ਕੋਈ ਗੁੱਸਾ ਕਰੇ, ਮੈਂ ਨਹੀਂ ਡਰਦੀ। ਮੈਂ ਜਾਣੀ ਕਿ ਡੇਢ ਸੌ ਪਿੰਡ 'ਚ ਘੁੰਮੀ ਹਾਂ, ਜਿਹੜਾ ਮੈਨੂੰ ਮਰਜ਼ੀ ਆ ਕੇ ਪੁੱਛ ਲਵੇ, ਕਮਲ ਜੀ ਤੂੰ ਗਲਤ ਬੋਲੀ ਆ, ਐਸ ਗੱਲ ਮੈਂ ਗਲਤ ਕੋਈ ਲਫ਼ਜ਼ ਨਹੀਂ ਤੁਹਾਡੇ ਸਾਹਮਣੇ ਕਿਹਾ ਬੇਟੇ ਹਨਾ।
ਸਹੀ ਗੱਲ ਹੈ। ਸਹੀ ਗੱਲ ਹੈ, ਸਹੀ ਗੱਲ ਹੈ।
ਗੱਲ ਜਿਹੜੀ ਮੈਂ ਕਹਿਣੀ ਸੱਚੀ ਮੂੰਹ ਤੇ ਕਹਿਣੀ ਆ। ਦੇਖੋ ਕਿਰਤ ਕਮਾਈ ਕਰੋ, ਬਾਕੀ ਪਰਮਾਤਮਾ ਨੇ ਬਰਕਤ ਆਪੇ ਪਾ ਦੇਣੀ ਹਨਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਚੋਰੀ ਮਿਹਣਾ, ਜਾਰੀ ਮਿਹਣਾ, ਏਦਾਂ ਮਿਹਨਤ ਦਾ ਕੋਈ ਮਿਹਣਾ ਨਹੀਂ।
ਸਹੀ ਗੱਲ ਹੈ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂ ਖਾਲਸਾ ਵਾਹਿਗੁਰੂ।